ਹੜ੍ਹ ਆਏ ਹੋਏ ਨੇ, ਹਿਮਾਚਲ 'ਚ ਵੀ ਆਏ ਹੋਏ ਨੇ ਤੇ ਉੱਤਰਾਖੰਡ 'ਚ ਵੀ ਆਏ ਹੋਏ ਨੇ ਤੇ ਕੁਝ ਹਿੱਸਾ ਜੰਮੂ ਕਸ਼ਮੀਰ ਦਾ ਵੀ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹੇ ਪਰਮਾਤਮਾ, ਸੁੱਖ ਸ਼ਾਂਤੀ ਸਾਡੇ ਸਾਰਿਆਂ ਨੂੰ, ਰਾਜਾਂ ਨੂੰ ਸੁੱਖ ਸ਼ਾਂਤੀ ਦਿਓ ਤਾਂ ਕਿ ਪਾਣੀ ਸਮੂਥਲੀ ਚੱਲੇ। ਪਾਣੀ ਨੁਕਸਾਨ ਬਹੁਤ ਕਰ ਰਿਹਾ। ਅਸੀਂ ਹੁਣ ਪਿਛਲੇ ਦਿਨੀਂ ਸ਼੍ਰੀ ਖਵਾਜਾ ਪੀਰ ਜੀ ਦੇ ਅਜਮੇਰ ਸ਼ਰੀਫ ਜਾ ਕੇ ਵੀ ਉੱਥੇ ਅਰਦਾਸ ਕੀਤੀ ਆ ਵੀ ਹੇ ਖਵਾਜਾ ਪੀਰ ਬਾਬਾ ਜੀ, ਵੀ ਸੁੱਖ ਸ਼ਾਂਤੀ ਦਿਓ, ਜਿਹੜਾ ਤੁਹਾਡਾ ਜਲ ਗੁੱਸੇ 'ਚ ਆ, ਉਹਨੂੰ ਠੰਡਾ ਕਰ ਦਿਓ। ਮੈਂ ਇੱਕ ਦੋ ਗੱਲਾਂ ਹੋਰ ਦੇਖੀਆਂ ਨੇ। ਸ਼੍ਰੀ ਚਮਕੌਰ ਸਾਹਿਬ ਏਰੀਆ, ਰੋਪੜ ਦੇ ਏਰੀਏ ਵਿੱਚ ਹੜ੍ਹ ਪੀੜਤ ਲੋਕ ਇੱਕ ਦੂਜੇ ਨਾਲ ਬੁਰਾ ਭਲਾ ਬੋਲਦੇ ਨੇ। ਉੱਥੇ ਕੋਈ ਜਗਤਾਰ ਹਵਾਰੇ ਅੱਤਵਾਦੀ ਦੀ ਫੋਟੋ ਲਾਈ ਗਈ ਆ ਅਤੇ ਜਰਨੈਲ ਭਿੰਡਰਾਂਵਾਲੇ ਦੀ ਫੋਟੋ ਲਾਈ ਗਈ ਆ। ਜਾਂ ਉੱਥੇ ਇੱਕ ਹੋਰ ਜਗ੍ਹਾ ਦੇਖਿਆ, ਅਜਨਾਲਾ ਦੇ ਏਰੀਏ ਵਿੱਚ, ਸ਼੍ਰੀ ਰਮਦਾਸ ਏਰੀਏ ਵਿੱਚ ਉੱਥੇ ਖਾਲਿਸਤਾਨ ਦੇ ਨਾਅਰੇ ਲਾਏ ਗਏ ਨੇ Dal Khalsa ਵੱਲੋਂ, ਜਿਸ ਦਾ ਪਰਮਜੀਤ ਸਿੰਘ ਮੰਡ ਆਗੂ ਆ। ਮੈਂ ਇਸ ਦੀ ਪੁਰਜ਼ੋਰ ਨਿੰਦਾ ਕਰਦਾ ਵਾਂ। ਦੇਖੋ, ਜਿਹੜੇ ਹੜ੍ਹ ਆਏ ਨੇ, ਇਸ ਵਿੱਚ ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਸਿੱਖ ਆ, ਈਸਾਈ ਆ, ਜੈਨੀ ਆ, ਬੋਧੀ ਆ, ਉਹ ਹਰ ਬੰਦਾ ਉੱਥੇ ਜਾ ਕੇ ਆਪਣਾ ਯੋਗਦਾਨ ਪਾ ਸਕਦਾ ਵਾ। ਲੇਕਿਨ ਉੱਥੇ ਜਾ ਕੇ ਜਿਹੜੀਆਂ ਸ਼ਰਾਰਤੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ, ਸਾਡੇ ਪੰਜਾਬੀਆਂ ਨੂੰ ਬਿਲਕੁਲ ਬਰਦਾਸ਼ਤ ਨਹੀਂ। ਅਸੀਂ ਮਦਦ ਕਰਨ ਜਾਣਾ, ਨਾ ਕਿ ਦਿਖਾਵਾ ਕਰਨ ਜਾਣਾ। ਉੱਥੇ ਖਾਲਿਸਤਾਨ ਦਾ ਕੀ ਮਤਲਬ ਆ ਜੀ? ਉੱਥੇ ਲੋਕਾਂ ਦੇ ਘਰ ਢਹਿ ਗਏ, ਪਸ਼ੂਆਂ ਦਾ ਨੁਕਸਾਨ ਹੋ ਗਿਆ, ਪੰਛੀਆਂ ਦਾ ਨੁਕਸਾਨ ਹੋ ਗਿਆ, ਲੋਕਾਂ ਦਾ, ਆਮ ਲੋਕਾਂ ਦਾ, ਸੜਕਾਂ ਦਾ ਕਿੰਨਾ ਬੁਰਾ ਹਾਲ ਆ। ਜਾਨੋਂ ਮਾਲ ਜਿਹੜੇ ਚਲੇ ਗਏ, ਲੋਕ ਚਲੇ ਗਏ, ਜਾਨੋਂ ਮਾਲੀ ਨੁਕਸਾਨ ਹੋ ਗਿਆ। ਅਸੀਂ ਤਾਂ ਪ੍ਰਮਾਤਮਾ ਅੱਗੇ, ਉਹਨਾਂ ਅੱਗੇ ਜਿਹੜੇ ਚਲੇ ਗਏ 40-45 ਬੰਦੇ, ਉਹਨਾਂ ਦੇ ਅੱਗੇ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਅੱਗੇ ਵੀ ਚਰਨਾਂ ਨੂੰ ਨਿਵਾਸ ਬਖਸ਼ੋ, ਸ਼ਾਂਤੀ ਬਖਸ਼ੋ, ਸ਼ਾਂਤੀ ਬਖਸ਼ੋ। ਪ੍ਰਮਾਤਮਾ ਜਿਹੜੀ ਕਰੋਪੀ ਆ, ਉਹ ਦੂਰ ਕਰੋ। ਸਾਡੇ ਪੰਜਾਬ ਨੂੰ ਜਾਂ ਉੱਤਰਾਖੰਡ ਨੂੰ ਜਾਂ ਹਿਮਾਚਲ ਨਜ਼ਰ ਲੱਗੀ ਆ, ਇਹ ਦੂਰ ਕਰੋ। ਜੰਮੂ ਕਸ਼ਮੀਰ ਨੂੰ ਵੀ ਸੁੱਖ ਸ਼ਾਂਤੀ ਦਿਓ। ਫਿਰ ਜਿਹੜਾ ਇੱਕ ਖਾਲਿਸਤਾਨੀ ਆਪਣੇ ਆਪ ਨੂੰ ਪੰਜਾਬ ਨੂੰ ਕਹਿੰਦਾ, ਪ੍ਰਮੋਟ ਕਰਦਾ ਵੀ ਮੈਂ ਪੰਜਾਬ ਨੂੰ ਖਾਲਿਸਤਾਨ ਬਣਾਉਣਾ ਵਾ, ਅੱਜ ਉਹ ਕਿੱਥੇ ਗਿਆ? ਅੱਜ ਉਹਦਾ ਇੱਕ ਬਿਆਨ ਨਹੀਂ ਆਇਆ ਅੱਤਵਾਦੀ ਖਾਲਿਸਤਾਨੀ Pannu ਦਾ ਬਈ ਜਿਹੜੀ ਸਾਡੀ ਭਾਰਤ ਦੀ ਫੌਜ ਦੇ ਖਿਲਾਫ ਬੋਲਦਾ ਸੀ, ਅੱਜ ਉਹੀ ਫੌਜ ਬੰਨਾਂ ਦੇ ਉੱਪਰ, ਆਪਣੇ ਦਰਿਆਵਾਂ ਦੇ ਬੰਨਾਂ ਤੇ ਉਹ ਰਾਖੀ ਕਰ ਰਹੀ ਹੈ ਦਿਨ ਰਾਤ। ਕਿੰਨੀ ਵੱਡੀ ਜ਼ਿੰਮੇਵਾਰੀ ਲੈ ਕੇ ਕੰਮ ਕਰ ਰਹੇ ਆ। ਮੈਂ ਤਾਂ ਫੌਜ ਨੂੰ ਸਲੂਟ ਕਰਦਾ ਵਾਂ, ਆਮ ਲੋਕਾਂ ਨੂੰ ਸਲੂਟ ਕਰਦਾ ਵਾਂ। ਪੰਜਾਬ ਪੁਲਿਸ ਦੇਖੋ ਕਿੰਨੀ ਲੱਗੀ ਹੋਈ ਆ, ਉਹਨਾਂ ਨੂੰ ਸਲੂਟ ਕਰਦਾ ਵਾਂ। ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਜਿਵੇਂ ਕੱਲ੍ਹ ਸ਼ਿਵਰਾਜ ਚੌਹਾਨ ਜੀ ਆਏ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਚਾਹੇ ਹੋਰ ਹੋਰ ਪਾਰਟੀਆਂ, ਅਕਾਲੀ ਦਲ ਵਾਲੇ ਜਾਂ ਜਿਹੜੇ ਪ੍ਰਾਈਵੇਟ ਸੰਸਥਾਵਾਂ ਨੇ, ਐਨਜੀਓ ਨੇ, ਉਹ ਵਧੀਆ ਕੰਮ ਕਰ ਰਹੇ ਆ। ਜਾਣੀ ਆਪਾਂ ਕੰਮ ਕਰਨ ਦਿਓ, ਲੋਕਾਂ ਦੀ ਸਹਾਇਤਾ ਕਰਨ ਦਿਓ, ਨਾ ਕਿ ਉੱਥੇ ਤੁਸੀਂ ਖਲ ਝਗੜ ਪਾਓ। ਜਿਹੜੇ ਹਵਾਰਾ ਜਾਂ ਜਰਨੈਲ ਭਿੰਡਰਾਂ ਦੇ ਫੋਟੋਆਂ ਕੋਈ ਮਤਲਬ ਨਹੀਂ।
ਫੋਟੋਆਂ ਦਾ ਕੋਈ ਮਤਲਬ ਨਹੀਂ, ਆਪਾਂ ਹਰ ਬੰਦਾ ਉੱਤੇ ਲਾਲ ਖੂਨ ਵਾਲਾ, ਇਹ ਨਹੀਂ ਤੁਹਾਡੇ ਲੋਕਾਂ ਦੇ ਖੂਨ ਹੋ ਗਏ ਚਿੱਟੇ, ਹਰ ਜਗ੍ਹਾ ਤੁਸੀਂ ਗੱਲਾਂ ਕਰਦੇ ਹੋ। ਤਰਨਤਾਰਨ ਏਰੀਏ ਵਿੱਚ ਇੱਕ ਮਾਹੌਲ ਸਿਰਜਿਆ ਜਾ ਰਿਹਾ, ਮੀਡੀਆ ਅੱਜ ਵੀ ਗੱਲਾਂ ਕੀਤੀਆਂ ਜਾ ਰਹੀਆਂ ਵੀ Amritpal ਜਿਹੜਾ ਮੂਤਪਾਲ ਆ, ਉਹਦੀ ਜਿਹੜੀ ਵਾਰਿਸ ਜਥੇਬੰਦੀ ਆ, ਮੈਂ ਵਾਰਿਸ ਜਥੇਬੰਦੀ ਨਹੀਂ ਕੋਈ ਲਵਾਰਿਸ ਜਥੇਬੰਦੀ ਆ, ਉਹ ਕਹਿੰਦੇ ਅਸੀਂ ਕੰਮ ਕਰ ਰਹੇ ਆ। ਬਿਲਕੁਲ ਕੋਰਾ ਝੂਠ ਆ। ਕਦੇ ਮੀਡੀਆ 'ਚ ਕਿਹਾ ਜਾ ਰਿਹਾ ਅੱਜ ਵੀ ਘੜੀ ਦੁੱਖ ਦੀ ਵਿੱਚ ਬਈ ਸਾਡਾ ਮੁੱਖ ਮੰਤਰੀ ਬਣੂਗਾ Amritpal. ਮੈਂ ਕਹਿਣਾ ਵੀ Amritpal ਮੁੱਖ ਮੰਤਰੀ ਕੀ, ਮੈਂਬਰ ਪੰਚਾਇਤ ਨਹੀਂ ਬਣ ਸਕਦਾ ਅਗਲੀ ਵਾਰ ਨੂੰ। ਜਿੱਥੇ ਵੀ ਉਹ ਖੜੂਗਾ, ਮੈਂ ਉਹਦੇ Amritpal ਦੇ ਖਿਲਾਫ ਖੜੂੰਗਾ। ਇੱਕ ਹੋਰ ਗੱਲ ਆ, ਜਿਹੜਾ ਅੱਤਵਾਦੀ, ਦੁਬਾਰਾ ਫੇਰ ਕਹੂੰਗਾ, Pannu ਆ, ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦਾ ਵਾ, ਫੌਜ ਦਾ ਅਪਮਾਨ ਕਰਨ ਵਾਲਾ ਵਿਅਕਤੀ ਆ, ਸਾਡੇ ਨੌਜਵਾਨ ਪੀੜ੍ਹੀ ਨੂੰ ਵਰਗਲਾ ਰਿਹਾ ਵਾ ਔਰ ਲੋਕਾਂ ਨੂੰ ਆਪਦੇ ਖਾਲਿਸਤਾਨ ਦੇ ਝੰਡੇ ਲਾਉਣ ਵਾਸਤੇ ਪ੍ਰੇਰਿਤ ਕਰ ਰਿਹਾ ਵਾ। ਉਦੋਂ ਕਹਿੰਦਾ ਮੈਂ ਲੱਖ ਡਾਲਰ ਲਾਉਂਗਾ, 2 ਲੱਖ ਡਾਲਰ ਲਾਉਂਗਾ। ਅੱਜ ਕਿੱਥੇ ਗਈ ਇਹਦੀ ਮਾਨਵਤਾ, ਦੱਸੋ ਜੀ? ਇਹ ਮਾਨਵਤਾ ਨਹੀਂ, ਇਹ ਸੱਚੀ ਮੁੱਚੀ ਅੱਤਵਾਦੀ ਹੈ। ਇਹਦਾ ਖੂਨ ਚਿੱਟਾ ਵਾ, ਇਹ ਪੰਜਾਬ ਦਾ ਵਾਸੀ ਨਹੀਂ ਕਹਾ ਸਕਦਾ। ਇਹ ਪੰਜਾਬ ਦਾ ਕੋਈ ਇਹਦਾ ਖਾਲਿਸਤਾਨੀ ਬਣੂਗਾ। ਤੇ ਇੱਕ ਹੋਰ ਗੱਲ ਆ, ਇਹ ਗੱਲਾਂ ਕਰਦਾ ਪਾਕਿਸਤਾਨ ਦੀਆਂ। ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਸੰਦੂਰ ਵਿੱਚ ਲੜਾਈ ਕੀਤੀ ਆ, ਉਦੋਂ ਇਹਨੇ ਸਾਥ ਦਿੱਤਾ, ਸਾਡੀ ਫੌਜ ਦਾ ਸਾਥ ਦਿੱਤਾ ਇਹਨੇ, ਫੌਜ ਦਾ ਸਾਥ, ਪਾਕਿਸਤਾਨ ਦਾ ਸਾਥ ਦਿੱਤਾ ਇਹਨੇ। ਇਹ ਬਿਲਕੁਲ ਗਲਤ ਕਰ ਰਿਹਾ ਵਾ। ਇੱਕ ਚਾਚਾ ਬਘੇਲ ਸਿੰਘ ਆ, ਉਹ ਵੀ ਬੜਾ ਆਪਣੇ ਆਪ ਨੂੰ ਇੰਜਣ ਮਹਿਕਮਾ ਬਣਾਇਆ ਉਹਨੇ, ਲੋਕਾਂ ਨੂੰ ਗਾਲਾਂ ਕੱਢਣ ਵਾਸਤੇ ਰੱਖਿਆ ਹੋਇਆ, ਲੋਕਾਂ ਨੂੰ ਧਮਕੀਆਂ ਦੇਣ ਵਾਸਤੇ ਰੱਖਿਆ ਇੰਜਣ ਮਹਿਕਮਾ ਉਹਨੇ। ਅੱਗੇ ਤਾਂ ਕਹਿੰਦਾ ਮੈਂ ਲੋਕਾਂ ਦੀ ਸੇਵਾ ਬਹੁਤ ਕਰਦਾ ਵਾਂ। ਅੱਜ ਕਿੱਥੇ ਗਿਆ ਪੰਜਾਬ? ਜਿਹੜੇ ਵੀ ਪੰਜਾਬ ਦੇ ਬਾਹਰੋਂ ਗਏ ਹੋਏ ਨੇ ਬਾਹਰ ਲੋਕ, ਮੈਂ ਉਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ, NRIਆਂ ਨੂੰ, ਜਿਹੜੇ 50-50 ਸਾਲ, 60-60 ਸਾਲ ਦੇ ਬੈਠੇ ਆ, ਅਗਰ ਜੇ ਸੱਚਮੁੱਚ ਤੁਸੀਂ ਕੋਈ ਸੇਵਾ ਕਰਨੀ ਆ ਤਾਂ ਪੰਜਾਬ ਸਰਕਾਰ ਨੇ ਵੀ QR code ਜਾਰੀ ਕੀਤਾ ਵਾ, ਜਾਂ ਨਿੱਜੀ ਲੋਕਾਂ ਦੇ ਘਰ ਬਣਾ ਕੇ ਦੇ ਦਿਓ। ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸਿਰਫ ਤੇ ਸਿਰਫ ਖਾਲਿਸਤਾਨ ਦੀਆਂ ਗੱਲਾਂ ਕਰਨੀਆਂ ਨੇ ਜਾਂ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਨਾ। ਇਹ ਗੱਲਾਂ ਬਿਲਕੁਲ ਨਹੀਂ ਹੋਣੀਆਂ। ਸਾਡੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਹਿਮਾਚਲ ਦੇਵੀ ਦੇਵਤਿਆਂ ਦੀ ਧਰਤੀ ਆ, ਜੰਮੂ ਕਸ਼ਮੀਰ ਵੀ ਸਾਡੇ ਦੇਵੀ ਦੇਵਤਿਆਂ ਦੀ ਧਰਤੀ ਆ। ਇਹ ਪਵਿੱਤਰ ਨੇ, ਸਾਰਾ ਪੂਰਾ ਭਾਰਤ ਹੀ ਪਵਿੱਤਰ ਆ। ਮੈਂ ਦੁਬਾਰਾ ਤੋਂ ਫੇਰ ਕਹਿਣਾ ਚਾਹੁੰਦਾ ਵਾਂ ਵੀ ਇਹ ਪਰਮਾਤਮਾ ਜਿਹੜੇ ਸਾਡੀ ਕਰੋਪੀ ਆ, ਹੜ੍ਹਾਂ ਦੀ ਆਈ ਹੋਈ ਆ, ਸ਼ਾਂਤੀ ਬਖਸ਼ੋ, ਸ਼ਾਂਤੀ ਬਖਸ਼ੋ ਪਰਮਾਤਮਾ। ਅੱਜ ਤਾਂ ਕੁਦਰਤੀ ਦੀ ਤੌਰ ਤੇ ਧੁੱਪ ਨਿਕਲੀ ਹੋਈ ਆ। ਅਸੀਂ ਤਾਂ ਇੱਥੇ ਅੱਜ ਆਏ ਸੀ ਖੰਨਾ ਵਿਖੇ, 44ਵੀਂ ਲਾਲਾ ਜਗਤ ਨਾਰਾਇਣ ਜੀ ਸ਼ਹੀਦ ਜੀ ਦੀ ਬਰਸੀ ਸੀ, ਉਸ ਬਰਸੀ ਦੇ ਸੰਬੰਧ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਸੀ। ਲੇਕਿਨ ਜਦੋਂ ਅਸੀਂ ਸੋਸ਼ਲ ਮੀਡੀਆ ਖੋਲਦੇ ਹਾਂ, ਉੱਥੇ ਜਗਤਾਰ Hawara, ਅਸੀਂ ਜਗਤਾਰ ਹਵਾਰੇ ਦੇ ਵਾਰਸ ਹਾਂ ਜੀ, ਜਰਨੈਲ ਭਿੰਡਰਾਂ ਵਾਲੇ ਦੇ ਵਾਰਸ ਹਾਂ। ਜਦੋਂ ਹੜ੍ਹ ਆਏ ਨੇ ਇੱਥੇ, ਕੀ ਮਤਲਬ ਜੀ? ਅਸੀਂ ਦੁੱਖ ਵੰਡਾਉਣ ਆਏ ਆਂ, ਨਾ ਕਿ ਲੋਕਾਂ ਦਾ ਮਜ਼ਾਕ ਉਡਾਉਣ ਆਏ ਆਂ। ਇਹ ਬੈਨਰ ਬੂਨਰ ਮੈਂ ਸਰਕਾਰ ਨੂੰ ਕਹਿਣਾ ਸਾਰੇ ਪੱਟ ਦਿਓ। ਜਦੋਂ ਕੋਈ MLA ਵਿਚਾਰੀ ਉੱਥੇ ਜਾਂਦੀ ਆ, ਉਹਦੀ ਬੇਇੱਜ਼ਤੀ ਕਰਦੇ ਤੁਸੀਂ। ਚਾਹੇ ਆਮ ਪਾਰਟੀ ਦੇ ਬੰਦੇ ਆ, ਆਮ ਪਾਰਟੀ ਸਰਕਾਰ ਆ, ਸਰਕਾਰ ਨਹੀਂ, ਹੁਣ ਪੰਜਾਬ ਵਿੱਚ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ ਵਧੀਆ ਕੰਮ ਕਰ ਰਹੀ ਹੈ। ਕੇਂਦਰ ਸਰਕਾਰ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸ਼ਿਵਰਾਜ ਚੌਹਾਨ ਜੀ ਨੂੰ ਭੇਜਿਆ, ਸਾਰੇ ਉੱਥੇ ਜਾਖੜ ਸਾਹਿਬ ਗਏ ਆ, ਰਵਨੀਤ ਬਿੱਟੂ ਜੀ ਗਏ ਆ, ਸਾਰੇ ਲੋਕ ਬਟਾਲਾ ਚ ਕੱਲ੍ਹ ਗਏ ਆ, ਸੁਲਤਾਨਪੁਰ ਲੋਧੀ ਚ ਗਏ ਆ। ਲੇਕਿਨ ਸਾਰੇ ਆਪਾਂ ਰਲ ਮਿਲ ਕੇ ਕੰਮ ਕਰਨਾ ਵਾ। ਆਫਤ ਦੀ ਘੜੀ 'ਚ ਲਾ ਕੇ ਵਿਰੋਧ ਕਰਨਾ ਕਿਸੇ ਦਾ। ਹੁਣ ਕੱਲ੍ਹ ਨੂੰ ਮੈਂ ਜਾਊਂਗਾ ਉੱਥੇ, ਮੇਰਾ ਵਿਰੋਧ ਕਰਨਗੇ, ਇਹ ਬਿਲਕੁਲ ਗਲਤ ਆ। ਮੈਂ ਵੀ ਹੜ੍ਹਾਂ ਦੇ ਪੀੜਤ 'ਚ ਜਾਊਂਗਾ। ਮੈਂ ਇਸੇ ਕਰਕੇ ਨਹੀਂ ਜਾਂਦਾ ਵੀ ਮੈਂ ਕਿਸੇ ਦਾ ਵਿਰੋਧ ਦਾ ਨਿਸ਼ਾਨਾ ਨਾ ਬਣਾਂ। ਫਿਰ ਸਰਕਾਰ ਕਹੂਗਾ, ਪੰਜਾਬ ਪੁਲਿਸ ਕਹੂਗੀ, "ਮੜ ਤੂੰ ਜਾਣਬੁੱਝ ਕੇ ਆਇਆ।" ਮੈਂ ਜਾਣਬੁੱਝ ਕੇ ਨਹੀਂ, ਅਸੀਂ ਵੀ ਲੋਕਾਂ ਦੀ ਸੇਵਾ ਕਰਨ ਜਾਂਦੇ ਆ। ਸਾਡੇ ਚਰਨਜੀਤ ਸਿੰਘ ਚੰਨੀ ਵੀ ਸੇਵਾ ਕਰ ਰਹੇ ਆ, ਫੌਜ ਵੀ ਸਾਡੀ ਸੇਵਾ ਕਰ ਰਹੀ ਆ। ਅਸੀਂ ਵੀ ਸੇਵਾ ਦੇ ਵਿੱਚ ਕੁਝ ਇੱਕ ਦੋ ਪੈਸੇ ਪਾ ਸਕੀਏ। ਅਸੀਂ ਵੀ ਪਰਮਾਤਮਾ ਦਾ ਗੁਣ ਗਾਉਂਦੇ ਆ, ਸੰਵਿਧਾਨ ਨੂੰ ਮੰਨਣ ਵਾਲੇ ਵਿਅਕਤੀ ਆ। ਲੇਕਿਨ ਇਹ ਲੋਕ, ਖਾਲਿਸਤਾਨੀ ਲੋਕ, ਅੱਜ ਪੰਜਾਬ ਦਾ ਨਹੀਂ ਸੋਚਣਾ ਇਹਨਾਂ ਨੇ। ਇਹ ਪੰਜਾਬ ਦੇ ਜੰਮੇ ਹੋਏ ਲੋਕ ਬਾਹਰ ਬਹਿ ਕੇ ਗਦਾਰੀ ਕਰਨ ਵਾਲੇ ਲੋਕ ਨੇ, ਇਹ ਪਾਕਿਸਤਾਨ ਦੀ ਗਦਾਰੀ ਕਰਨ ਵਾਲੇ ਲੋਕ ਨੇ ਇਹ। ਦੇਖੋ, ਕਈ ਦਿਨਾਂ ਤੋਂ ਸਾਡੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਹਿਮਾਚਲ 'ਚ।